ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਆਪਾਂ ਨੂੰ ਨਾ ਵੀਡੀਓ ਪਾਈ ਨੂੰ ਨਾ ਕਾਫੀ ਟਾਈਮ ਹੋ ਗਿਆ ਏ ਤੇ ਕਈ ਮੇਰੀਆਂ ਭੈਣਾਂ ਇੰਨਾ ਜ਼ਿਆਦਾ ਮਿਸ ਕਰਦੀਆਂ ਤੀਆਂ, ਕਹਿੰਦੀ ਵੀ ਦੀਦੀ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ ਹੈਗੇ। ਦੇਖੋ ਜੀ, ਮੈਂ ਤੁਹਾਨੂੰ ਦੱਸਦੀ ਆ, ਸਾਡੀ ਮੰਮੀ ਜੀ ਉਹਨਾਂ ਦੀ ਨਾ ਡਿਸਕ ਹਿੱਲ ਗਈ ਤੀ, ਉਹਦੇ ਕਰਕੇ ਨਾ ਫਿਰ ਉਹਨਾਂ ਦੀ ਨਾ ਕੇਅਰ ਵੀ ਕਰਨੀ ਤੀ, ਇਸ ਕਰਕੇ ਆਪਾਂ ਨੇ ਨਾ ਫਿਰ ਵੀਡੀਓ ਪਾਉਣੀਆਂ ਬੰਦ ਕਰ ਦਿੱਤੀਆਂ ਤੀਆਂ। ਤੇ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਜ਼ਿਆਦਾ ਕੰਮ ਹੋ ਜਾਂਦਾ, ਘਰ ਦਾ ਵੀ ਕੰਮ ਹੋ ਜਾਂਦਾ ਹੈ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਉਹ ਬਿਲਕੁਲ ਠੀਕ ਨੇ ਤੇ ਆਪਾਂ ਨੇ ਹੁਣ ਦੁਬਾਰੇ ਤੇ ਨਾ ਵੀਡੀਓ ਪਾਉਣੀਆਂ ਫੇਰ ਸ਼ੁਰੂ ਕਰ ਦਿੱਤੀਆਂ ਨੇ। ਤੇ ਆਪਾਂ ਨੇ ਹੁਣ ਰੇਖਾ ਨੂੰ ਵੀ ਬੁਲਾ ਲਿਆ ਏ। ਦੇਖੋ ਜੀ, ਇਹ ਰੇਖਾ ਨੂੰ ਨਾ 2 ਹਫ਼ਤੇ ਹੋ ਗਏ ਨੇ ਆਈ ਨੂੰ। ਦੇਖੋ ਜੀ, ਹੁਣ ਤੁਸੀਂ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਏ ਤੇ ਮੇਰਾ ਵੀ ਨਾ ਮਨ ਬਹੁਤ ਜ਼ਿਆਦਾ ਮਿਸ ਕਰਦਾ ਤਾ ਵੀ ਆਪਾਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰੀਏ। ਦੇਖੋ ਜੀ, ਇੱਕ ਮਹੀਨਾ, ਡੇਢ ਮਹੀਨਾ ਹੋ ਗਿਆ ਤੇ ਬਹੁਤ ਜ਼ਿਆਦਾ ਨਾ ਔਖਾ ਹੋ ਗਿਆ ਤਾ ਮੈਨੂੰ ਵੀ। ਤੇ ਹੁਣ ਆਪਾਂ ਆਏ ਹੋਏ ਆ ਖੇਤਾਂ ਵਿੱਚ ਤੇ ਇੱਧਰ ਖੇਤਾਂ ਦੇ ਵਿੱਚ ਲੱਗੇ ਹੋਏ ਨੇ ਆਪਣੇ ਅੰਬ। ਦੇਖੋ ਜੀ, ਹਵਾ ਆਉਣ ਦੇ ਨਾਲ ਇੰਨੇ ਜ਼ਿਆਦਾ ਅੰਬ ਝੜ ਜਾਂਦੇ ਨਾ, ਅਸੀਂ ਕਿਹਾ ਵੀ ਅੱਜ ਚੱਲ ਤੋੜ ਕੇ ਨਾ ਇਹਨਾਂ ਦਾ ਅਚਾਰ ਪਾ ਲੈਂਦੇ ਆ। ਤੇ ਹੁਣ ਮੌਸਮ ਇੰਨਾ ਜ਼ਿਆਦਾ ਵਧੀਆ ਹੋਇਆ ਵਾ ਨਾ, ਠੰਡੀ ਠੰਡੀ ਚੱਲਦੀ ਆ ਹਵਾ। ਤੇ ਹੁਣ ਛੋਟੂ ਲੱਗਿਆ ਹੋਇਆ ਤੋੜਨ ਤੇ ਆਪਾਂ ਹੁਣ ਤੁਹਾਨੂੰ ਛੋਟੂ ਨੂੰ ਵੀ ਮਿਲਾਉਂਦੇ ਆ। ਇਹ ਹੈਗੀ ਆ ਛੋਟੂ ਦੀ ਵਾਈਫ ਹੈ। ਇਹ ਦਿਲ ਦੀ ਇੰਨੀ ਚੰਗੀ ਆ ਨਾ ਤੇ ਬਹੁਤ ਜ਼ਿਆਦਾ ਨਾ ਇਹਦੇ ਨਾਲ ਨਾ ਮੇਰਾ ਪਿਆਰ ਹੈ। ਚਾਹੇ ਇਹਨੂੰ ਮੈਂ ਦੋ ਚਾਰ ਗੱਲਾਂ ਕਹਿ ਵੀ ਦਵਾਂ ਤਾਂ ਬਿਲਕੁਲ ਵੀ ਗੁੱਸਾ ਨਹੀਂ ਕਰਦੀ ਹੈਗੀ। ਤੇ ਦਿਲ ਦੀ ਇੰਨੀ ਅੱਛੀ ਆ ਨਾ, ਬਹੁਤ ਜ਼ਿਆਦਾ। ਤੇ ਮੈਂ ਨਾ ਇਹਦੀ ਜਿੰਨੀ ਵੀ ਤਾਰੀਫ ਕਰਾਂ ਨਾ, ਉਨੀ ਵੀ ਥੋੜੀ ਹੈ। ਤੇ ਦੀਦੀ ਨੂੰ ਕਿੰਨਾ ਮਿਸ ਕਰਦੀ ਤੀ?
बहुत ज्यादा।
ਜਦ ਮੈਂ ਇਹਨੂੰ ਫੋਨ ਕੀਤਾ ਨਾ, ਮੈਂ ਕਿਹਾ ਵੀ ਇਸ ਤਰ੍ਹਾਂ ਤੂੰ ਆ ਜਾ। ਦੇਖੋ ਜੀ, ਇਹਨੇ ਆਪਣੇ ਪਤੀ ਦੀ ਵੀ ਨਹੀਂ ਗੱਲ ਸੁਣੀ ਹੈਗੀ, ਜਦੇ ਨਾ ਬਸ ਏਸੀ ਵਾਲੀ ਟ੍ਰੇਨ ਦੀ ਇਹਨੇ ਟਿਕਟ ਕਰਾ ਦਿੱਤੀ ਹੈ ਤੇ ਜਦੇ ਮੇਰੇ ਕੋਲ ਪਹੁੰਚ ਗਈ ਹੈ। ਤੇ ਬੰਦਾ ਚਾਹੀਦਾ ਇਹਦੇ ਵਰਗਾ, ਠੀਕ ਹੈ ਨਾ? ਇਹ ਕਹਿੰਦੀ ਵੀ ਦੀਦੀ ਤੇਰੇ ਲਈ ਜਾਨ ਵੀ ਹਾਜ਼ਰ ਹੈ। ਦੀਦੀ ਕੋ ਜਾਨ ਦੇ ਦੇਂਗੀ?
दे दूंगी।
ਹਾਂ, ਦੇਖ ਲੈ, ਇਹ ਆਪਣੇ ਪਤੀ ਦੀ ਵੀ ਨਹੀਂ ਗੱਲ ਮੰਨਦੀ ਹੈਗੀ ਤੇ ਮੇਰੀ ਤਾਂ ਇੰਨੀ ਜ਼ਿਆਦਾ ਗੱਲ ਮੰਨਦੀ ਹੈ। ਪਤਾ ਨਹੀਂ ਇਹਦਾ ਪਤੀ ਕਹਿੰਦਾ ਵੀ ਤੁਸੀਂ ਕੀ ਜਾਦੂ ਟੂਣਾ ਕਰਤਾ, ਕਹਿੰਦਾ ਤੁਹਾਡੇ ਪਿੱਛੇ ਪਿੱਛੇ ਹੀ ਰਹਿੰਦੀ ਹੈ। ਕੀ ਤੋੜਤਾ? ਬਸ ਬਹੁਤ ਹੈ। ਆ ਵੀ ਤੋੜ ਦੇ ਮੋਟੇ ਮੋਟੇ ਜਿਹੇ। ਦੇਖੋ ਜੀ, ਅੰਬ ਕਾਫੀ ਜ਼ਿਆਦਾ ਲੱਗੇ ਹੋਏ ਨੇ ਤੇ ਅੰਬ ਪੱਕਦੇ ਤਾਂ ਹੈ ਨਹੀਂ ਗੇ, ਬਸ ਮਾੜੀ ਜਿਹੀ ਹਵਾ ਚੱਲਦੀ ਹੈ, ਜਦੇ ਅੰਬ ਸਾਰੇ ਝੜ ਜਾਂਦੇ ਆ। ਤੇ ਛੋਟੂ ਬਸ ਕਰ ਹੁਣ, ਅਗਲੀ ਵਾਰ ਤੋੜ ਲਾਂਗੇ। ਚੱਲ ਰੇਖਾ, ਚੱਕ ਲੈ ਬਾਲਟੀ, ਚੱਲੀਏ। ਬਸ ਕਰ ਹੁਣ, ਫੇਰ ਤੋੜ ਲਾਂਗੇ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਨਾ ਰੂਹ ਜ਼ਿਆਦਾ ਖੁਸ਼ ਹੋ ਜਾਂਦੀ ਹੈ ਤੇ ਆਲੇ ਦੁਆਲੇ ਦੇਖੋ ਹਰੇ ਭਰੇ ਖੇਤ ਨੇ ਤੇ ਬਹੁਤ ਵਧੀਆ ਲੱਗਦਾ ਏ। ਤੇ ਇੱਧਰ ਆਪਣੀਆਂ ਸਬਜ਼ੀਆਂ ਸੁਬਜ਼ੀਆਂ ਵੀ ਲਾਈਆਂ ਹੋਈਆਂ ਤੇ ਆਪਾਂ ਨੇ ਹੁਣ ਝੋਨੇ ਦੀ ਪਨੀਰੀ ਵੀ ਬੀਜ ਦਿੱਤੀ ਆ ਤੇ ਚੀਕੂਆਂ ਦਾ ਬੂਟਾ ਵੀ ਹੁਣ ਖਾਲੀ ਹੋ ਗਿਆ, ਆਪਾਂ ਨੇ ਚੀਕੂ ਵੀ ਤੋੜ ਲਏ ਨੇ। ਤੇ ਆਪਾਂ ਹੁਣ ਤੁਹਾਨੂੰ ਨਾਲ ਨਾਲ ਦੱਸਾਂਗੇ ਗੱਲਾਂ ਬਾਤਾਂ।
ये देखिए, आम कितना अच्छी है अचार वाली।
ਦੇਖੋ ਜੀ, ਅੰਬੀਆਂ ਨਾ ਸਾਈਜ਼ ਦੇਖੋ ਬਹੁਤ ਵਧੀਆ ਹੈ ਤੇ ਮਿੱਠਾ ਅੰਬ ਹੈ ਤੇ ਇਸ ਤਰ੍ਹਾਂ ਝੜੀ ਜਾਂਦੀਆਂ, ਝੜ ਝੜ ਕੇ ਨਾ ਸਾਰਾ ਖੇਤ ਭਰਿਆ ਪਿਆ ਹੈ। ਤੇ ਹੁਣ ਆਪਾਂ ਨੇ ਨਾ ਤੋੜ ਕੇ ਨਾ ਇੱਕ ਬਾਲਟੀ ਭਰ ਲਈ ਹੈ ਤੇ ਹੁਣ ਆਪਾਂ ਨਾ ਸਵੇਰੇ ਮਾਰਨਿੰਗ ਵੇਲੇ ਨਾ ਇਹਨਾਂ ਦਾ ਅਚਾਰ ਪਾ ਦਾਂਗੇ। ਤੇ ਅੰਬੀ ਬਹੁਤ ਜ਼ਿਆਦਾ ਮਿੱਠੀ ਹੈ, ਇਹ ਹੈਗਾ ਦਸਹਿਰੀ ਅੰਬ ਹੈ। ਚੱਲ ਰੱਖ, ਚੱਕ ਲੈ।
नहीं।
ਅੰਬੀਆਂ ਤਾਂ ਸਾਫ਼ ਹੀ ਆ, ਐ ਚੰਗੀ ਤਰ੍ਹਾਂ ਧੋ ਦੀ। ਧੋ ਕੇ ਨਾ ਸਵੇਰੇ ਨਾ ਫਿਰ ਮਾਰਨਿੰਗ ਵੇਲੇ ਨਾ 2-3 ਘੰਟੇ ਦੀ ਧੁੱਪਾਂ ਲਵਾ ਕੇ ਨਾ ਫਿਰ ਇਹਦਾ ਨਾ ਨੂਣ ਮਿਰਚ ਪਾ ਕੇ ਨਾ ਫਿਰ ਅਚਾਰ ਬਣਾ ਦੇਵਾਂਗੇ। ਅੰਬੀ ਦਾ ਸਾਈਜ਼ ਤਾਂ ਮੈਂ ਕਹਿੰਦੀ ਗੁਠਲੀ ਤਾਂ ਪੈ ਗਈ ਹੋਣੀ ਆ,
हम्म।
ਹਲੇ ਉਨੀ ਕੱਚੀ ਤਾਂ ਨਹੀਂ ਹੈਗੀ।
नहीं।
ਅਗਲੇ ਮਹੀਨੇ ਤਾਂ ਇਹਦਾ ਅਚਾਰ ਬਣਨੇ ਵਾਲਾ ਹੀ ਆ। ਇਹ ਪਤਾ ਨਹੀਂ ਕੀ ਗੱਲ ਆ, ਨਾਲੇ ਦੇਖ ਲੈ ਇੰਨੀ ਖਾਦ ਪਾਉਨੇ ਆ, ਦੇਖ ਲੈ ਪਾਣੀ ਵੀ ਇੰਨਾ ਪੈਂਦਾ ਹੈ ਨੀ, ਫੇਰ ਵੀ ਪਤਾ ਨਹੀਂ ਕਾਹਤੇ ਇੰਨੀ ਝੜੀ ਜਾਂਦੀ ਅੰਬੀਆਂ। ਕੁਛ ਉੱਥੇ ਖੁੱਲੀ ਹਵਾ ਦੇ ਵਿੱਚ ਨਾ ਹਨੇਰੀ ਜ਼ਿਆਦਾ ਲੱਗਦੀ ਹੈ ਰੇਖਾ, ਤਾਂ ਹੀ ਆ।
इसलिए हो।
ਜੇ ਤਾਂ ਹੋਵੇ ਨਾ ਮਾੜਾ ਜਿਹਾ ਆਤਲਾ ਜਿਹਾ, ਫੇਰ ਨਾ ਇੰਨੀ ਅੰਬੀ ਝੜੇ। ਅੰਬਾਂ ਦੇ ਬੂਟੇ ਤਾਂ ਹੈਗੇ ਆ, 3-4 ਤਾਂ ਹੈਗੇ ਆ, ਫੇਰ ਵੀ ਇੱਕ ਵੀ ਅੰਬੀ ਨਹੀਂ ਰਹਿੰਦੀ ਹੈਗੀ ਉੱਪਰ।
नहीं दीदी, अचार वाला ठीक है।
ਨਹੀਂ, ਅਚਾਰ ਨੂੰ ਤਾਂ ਠੀਕ ਆ, ਹੁਣ ਵੀ ਨਾਲੇ ਨਾ ਵਧੀਆ ਲੱਗੂਗਾ ਅਚਾਰ। ਇਹਨਾਂ ਨੇ ਤਾਂ 5 ਮਿੰਟ ਦੇ ਵਿੱਚ ਸੁੱਕ ਜਾਣਾ ਹੈ, ਇੰਨੀ ਜ਼ਿਆਦਾ ਹਵਾ ਚੱਲਦੀ ਹੈ, ਨਾਲੇ ਹਲੇ ਧੁੱਪ ਵੀ ਹੈਗੀ ਹੈ। ਚੰਗੀ ਤਰ੍ਹਾਂ ਹੱਥ ਫੇਰ ਦੇ ਇੱਕ ਵਾਰੀ, ਕਿਤੇ ਮਿੱਟੀ ਨਾ ਲੱਗੀ ਹੋਈ ਰਹਿ ਜਾਵੇ। ਜਿਹੜਾ ਇੱਥੇ ਆਪਣੇ ਵਿਹੜੇ 'ਚ ਲੱਗਿਆ ਹੋਇਆ ਨਹੀਂ ਤਾਂ ਅੰਬ, ਉਹਦਾ ਥੋੜਾ ਜਿਹਾ ਫਰਕ ਤਾਂ ਅੰਬੀ ਦਾ, ਉਹ ਮਿੱਠਾ ਅੰਬ ਤਾਂ ਉਹ ਤਾਂ ਹੀ ਖਰਾਬ ਹੋ ਜਾਂਦਾ ਤਾਂ ਨਹੀਂ।
हाँ। वो उसमें तो
ਉਹਨੂੰ ਪੱਟਣੇ ਤਾਂ ਵੈਸੇ ਦਿਲ ਨਹੀਂ ਤਾਂ ਕਰਦਾ ਹੈਗਾ, ਇੱਕ ਪਾਸੇ ਨਾ ਬੇਬਸੀ ਨੂੰ ਪੱਟਣਾ ਪਿਆ ਉਹ ਅੰਬ ਫੈਲਰ ਬਹੁਤ ਗਿਆ ਤਾਂ।
अच्छी नहीं लग रही तो।
ਪਤਾ ਨਹੀਂ ਕਾਹਤੇ ਉਹਨੂੰ ਨਾ ਸੁੰਡੀ ਜੀ ਪੈ ਜਾਂਦੀ ਤੀ, ਦਵਾਈਆਂ ਵੀ ਬਥੇਰੀਆਂ ਪਾਈਆਂ, ਛਿੜਕੀਆਂ ਵੀ ਬਥੇਰੀਆਂ ਏ, ਪਤਾ ਨਹੀਂ ਕੀ ਗੱਲ। ਉਹ ਕਹਿੰਦਾ ਤਾਂ ਭਾਈ, ਮੈਂ ਪੁੱਛਿਆ ਤਾਂ ਮਾਲੀ ਨੂੰ, ਉਹ ਕਹਿੰਦਾ ਵੀ ਇਹ ਮਿੱਠਾ ਅੰਬ ਤਾਂ ਵੀ ਤਾਂ ਹੀ ਸੁੰਡੀ ਪੈਂਦੀ ਤੀ ਵਿੱਚ ਉਹਦੇ।
ज्यादा मीठा होगा।
ਜਿਹੜਾ ਹੁੰਦਾ ਨਾ ਅੰਬ ਖੱਟਾ, ਉਹਨੂੰ ਸੁੰਡੀ ਘੱਟ ਪੈਂਦੀ ਹੈ। ਚਲੋ ਜੀ, ਆਪਾਂ ਨੇ ਹੁਣ ਸਾਰੀਆਂ ਅੰਬੀਆਂ ਧੋ ਲੀਆਂ ਨੇ। ਧੋ ਕੇ ਨਾ ਹੁਣ ਆਪਾਂ ਨੇ ਮੰਜੇ ਦੇ ਉੱਪਰ ਨਾ ਚੁੰਨੀ ਵਿਛਾ ਦਿੱਤੀ ਹੈ ਤੇ ਆਪਾਂ ਹੁਣ ਇਹਨਾਂ ਨੂੰ ਨਾ ਸੁੱਕਣੀਆਂ ਪਾ ਦੇਵਾਂਗੇ ਤੇ ਹੁਣ ਇਹ ਰਾਤ ਦੇ ਰਾਤ ਨਾ ਇਹ ਚੰਗੀ ਤਰ੍ਹਾਂ ਸੁੱਕ ਜਾਣਗੀਆਂ ਤੇ ਮਾਰਨਿੰਗ ਵੇਲੇ ਨਾ ਫਿਰ ਅਚਾਰ ਦਾ ਕੰਮ ਆਪਾਂ ਸ਼ੁਰੂ ਕਰਾਂਗੇ।
ਉਹ 5 ਕਿਲੋ ਤਾਂ ਹੋਣੀ ਐ। ਇਹਨਾਂ ਨੂੰ ਕੱਲੀ ਕੱਲੀ ਫੋਲਦੇ ਸਾਰਿਆਂ ਨੂੰ, ਇੱਧਰ ਚੁੰਨੀ ਤੱਕ ਐਨ ਵਧੀਆ ਸੁੱਕ ਜਾਣਗੀਆਂ। ਨਾਲੇ ਦੇਖਦੇ ਆ ਕਿੰਨਾ ਕੁ ਚਿਰ ਰਹਿੰਦਾ ਅਚਾਰ, ਕਿਤੇ ਖਰਾਬ ਹੀ ਨਾ ਹੋ ਜਾਵੇ ਛੇਤੀ। ਐਂ ਤਾਂ ਨਹੀਂ ਵੈਸੇ ਖਰਾਬ ਹੁੰਦਾ ਹੈਗਾ। ਕੱਲੀ ਕੱਲੀ ਕਰਦੇ ਜਿਹੜੀ ਐ ਸੁੱਕ ਜਾਵੇ ਨਾ। ਇੱਧਰ ਨੂੰ ਵੀ ਕਰਦੇ, ਬਥੇਰੀ ਜਗ੍ਹਾ ਪਈ ਹੈ ਵਾਧੂ। ਤੁਹਾਡੇ ਕਿਸ ਤਰ੍ਹਾਂ ਪਾਉਣੇ ਉੱਥੇ ਅਚਾਰ? ਸੁਕਾ ਕੇ ਪਾਉਣੇ ਆ?
इसी तरह काट कर।
ਐਸੇ ਸੁੱਕੇ ਮਸਾਲੇ ਪਾ ਕੇ?
हम्म।
ਸਰੋਂ ਦਾ ਤੇਲ ਪਾਉਂਦੇ ਹੋਣੇ ਕਿ ਘਿਓ ਪਾਉਂਦੇ ਆ?
नहीं, सरसों का तेल।
ਸਰੋਂ ਦਾ ਤੇਲ ਹੀ ਵਧੀਆ ਹੁੰਦਾ। ਇੱਧਰ ਨੂੰ ਕਰਦੇ ਹੋਰ।
घी में अच्छा नहीं।
ਧੁੱਪ ਵੀ ਲਗਾਉਂਦੇ ਹੋਣੇ ਕਟਿੰਗ ਕਰਕੇ?
हम्म।
ਅੱਗੇ ਤਾਂ ਤੁਸੀਂ ਦੂਸਰੇ ਲੋਟ ਪਾਇਆ ਦਾ ਜਮੈਣ ਜਮੂਣ ਪਾ ਕੇ।
उसी तरह बनता है।
ਜਮੈਣ ਨਹੀਂ ਪਾਉਣੀ ਚਾਹੀਦੀ ਹੈਗੀ, ਵਿੱਚ ਸੌਂਫ ਵਗੈਰਾ ਪਾ ਲਵੇ।
वो तो ये वाला मसाला हो गया। एक सरों वाला हो जाता है और एक सौंफ वाली हो जाती है।
ਤੇ ਹੁਣ ਸਵੇਰੇ ਵੇਲੇ ਨਾ ਇਹਦਾ ਅਚਾਰ ਬਣਾਵਾਂਗੇ। ਤੇ ਛੋਟੂ ਉਹ ਨਹੀਂ ਲੱਗੇ ਹੋਣੇ ਹੁਣ ਪਨੀਰੀ ਦਾ ਛਿੱਟਾ ਦੇਣ ਵਾਸਤੇ, ਤੇ ਆਪਾਂ ਨੇ ਇੱਕ ਦਿਹਾੜੀਆ ਵੀ ਕਰਿਆ ਹੈ ਤੇ ਉਹ ਵੀ ਪਹੁੰਚ ਗਿਆ ਹੈ। ਚਲੋ ਜੀ, ਫਿਰ ਵੀਡੀਓ ਨਾ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਨਾ ਸੋਹਣੀ ਸੋਹਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਤੇ ਹੁਣ ਇਹ ਬੰਦਾ ਪਹੁੰਚ ਗਿਆ ਏ। ਬਾਏ ਬਾਏ ਕਰਦੇ, ਧੰਨਵਾਦ।
दीदी आप।
ਲੱਗਦੀ ਆ ਹੇਠਾਂ?
ਨਹੀਂ।
ਕਿ ਉੱਪਰੇ ਤੈਰਦੀ ਆ? ਇਹਨੇ ਗਿੱਲੀ ਜੀ ਹੋ ਕੇ ਹੋ ਜਾਣਾ ਭਾਰੀ। ਛਿੱਟਾ ਮਾਰਦੇ ਆ ਚ ਕੈਲਸ਼ੀਅਮ ਪਾਤਾ, ਲੋਹਾ ਪਾਤਾ, ਜਿੰਕ ਪਾਤਾ, 5-5 ਕਿਲੋ ਸਾਰੇ ਪਾਤੇ। ਆ ਬਈ ਆਹ ਦੇਖ ਲੈ, ਥੋੜੀ ਵਧੀਆ ਪੁੰਗਰੀ ਹੋਈ ਆ, ਲੈ ਕੱਲਾ ਕੱਲਾ ਦਾਣਾ ਪੁੰਗਰਿਆ ਆ।
ਸਾਰਾ ਹੀ।
ਲੈ।
ਹੋਰ ਕਿਹੜੀ ਕਹੀ ਜਿਹੜੀ ਹੈਗੀ ਆ ਉਹ ਦੱਸੀ।
ਇਹ 131 ਵੀ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਹੁਣ ਮਾਰਨਿੰਗ ਦੇ ਵੱਜ ਗਏ ਨੇ 8:30 ਤੇ ਇੱਧਰ ਆਪਾਂ ਨੇ ਨਾ ਪਨੀਰੀ ਬੀਜਣੀ ਸ਼ੁਰੂ ਕਰ ਦਿੱਤੀ ਹੈ। ਦੇਖੋ ਜੀ, ਇਸ ਤਰ੍ਹਾਂ ਨਾ ਪੰਜਾਬ ਦੇ ਵਿੱਚ ਕੰਮ ਧੰਦੇ ਚੱਲਦੇ ਆ। ਆਪਾਂ ਨੇ ਪਹਿਲਾਂ ਨਾ ਕਣਕ ਦੀ ਫਸਲ ਵੱਢ ਕੇ ਨਾ ਹੁਣ ਝੋਨੇ ਦੀ ਬਿਜਾਈ, ਜੀਰੀ, ਝੋਨੇ ਲਈ ਨਾ ਆਪਾਂ ਨੇ ਪਨੀਰੀ ਇਸ ਤਰ੍ਹਾਂ ਬੀਜ ਦਿੱਤੀ ਹੈ। ਦੇਖੋ, ਪਹਿਲਾਂ ਆਪਾਂ ਨੇ ਖੇਤ ਵਿੱਚ ਪਾਣੀ ਛੱਡਤਾ, ਪਾਣੀ ਛੱਡ ਕੇ ਹੁਣ ਛੋਟੂ ਲੱਗਿਆ ਹੋਇਆ ਛਿੱਟਾ ਮਾਰਨ। ਤੇ ਦੇਖੋ ਕਿੰਨਾ ਵਧੀਆ ਲੱਗਦਾ ਏ। ਇਹਨੇ ਇਸ ਤਰ੍ਹਾਂ ਨਾ ਪਾਣੀ ਦੇ ਵਿੱਚ ਤਿਆਰ ਹੋ ਜਾਣਾ ਪਨੀਰੀ ਨੇ। ਤੇ ਹੁਣ ਪਾਣੀ ਸੁੱਕ ਜਾਣਾ, ਇਹਨੇ ਪੁੰਗਰ ਜਾਣਾ ਏ ਤੇ ਉਸ ਤੋਂ ਬਾਅਦ ਚੋਂ ਫੇਰ ਪਨੀਰੀ ਪੱਟ ਕੇ ਖੇਤਾਂ ਵਿੱਚ ਲਾਈ ਜਾਂਦੀ ਹੈ।
ਪਾਣੀ ਸੁੱਕ ਜਾਣਾ ਇਹਨੇ, ਇਹਨੇ ਉਂਗਰੇ ਆਉਣਾ।
ਇਸ ਤਰ੍ਹਾਂ ਦੇ ਕੰਮ ਧੰਦੇ ਚੱਲੀ ਜਾਂਦੇ ਆ। ਦੇਖੋ, ਹੁਣ ਇਹ ਜਿਹੜਾ ਛਿੱਟਾ ਮਾਰਨ ਦਾ ਵੀ ਨਾ ਇੱਕ ਤਰੀਕਾ ਹੁੰਦਾ ਬੰਦੇ ਨੂੰ ਵੀ ਇੱਕ ਇੱਕ ਸਾਰ ਛਿੱਟਾ ਮਾਰਨਾ ਪੈਂਦਾ, ਫਿਰ ਨਾ ਕਦੇ ਕੋਈ ਘੱਟ ਜੰਮ ਜਾਂਦੀ ਹੈ, ਕੋਈ ਵੱਧ ਜੰਮ ਜਾਂਦੀ ਹੈ।
ਇੱਕ ਸਾਲ
ਇਹ ਗੱਲ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਦੇਖੋ ਜੀ, ਇਹਦੇ ਵਿੱਚ ਨਾ ਕਾਫੀ ਚੀਜ਼ਾਂ ਪਾਈਆਂ ਹੋਈਆਂ ਵੀ ਤਾਂ ਕਿ ਆਪਣੀ ਪਨੀਰੀ ਨੂੰ ਨਾ ਤਾਕਤ ਮਿਲੇ।
ਕੈਲਸ਼ੀਅਮ ਪਾਇਆ 10 5 ਕਿਲੋ, 5 ਕਿਲੋ ਲੋਹਾ।
ਕਾਫੀ ਚੀਜ਼ਾਂ ਪਾਇਆ, ਦੇਸੀ ਖਾਦ ਵੀ ਪਾਈ ਆ,
ਹਾਂ, 5 ਕਿਲੋ ਪਾਇਆ ਆਪਾਂ ਨੇ, ਲੋਹਾ ਹੋ ਗਿਆ, ਕੈਲਸ਼ੀਅਮ ਹੋ ਗਿਆ, ਇੱਕ ਜਿੰਕ ਪਾਇਆ 5 ਕਿਲੋ, ਫਿਰ 5 ਕਿਲੋ ਡਾਈ, ਫਿਰ 5 ਕਿਲੋ ਯੂਰੀਆ, ਪੰਜ ਚੀਜ਼ਾਂ ਪੈ ਗਈਆਂ।
ਇਹ ਤਾਂ ਹੀ ਤਾਕਤ ਮਿਲਣੀ ਆ।
ਫਿਰ ਰਿਓ ਪਾਇਆ ਹੇਠਾਂ ਦੇਸੀ।
ਦੇਖੋ ਜੀ, ਇਹ ਬੰਦੇ ਨੂੰ ਖੇਤੀ ਬਾਰੇ ਇੰਨੀ ਨੌਲੇਜ ਆ ਨਾ, ਇਹ ਬਹੁਤ ਵਧੀਆ ਸਹੀ ਢੰਗ ਨਾਲ ਦੇਖੋ ਪਨੀਰੀ ਦਾ ਨਾ ਇੱਕ ਸਾਰ ਛਿੱਟਾ ਮਾਰਦਾ ਏ। ਕੁਛ ਬੋਲ।
ਸਾਰੀ ਉਮਰ ਤਾਂ ਹੋ ਗਈ ਨਾ ਛਿੱਟਾ ਮਾਰੀ, ਛਿੱਟੇ ਹੀ ਮਾਰੇ ਨੇ।
ਇਹ ਗੁਹਾਟੀ ਦੇ, ਇਹ ਬੰਦਾ ਨਾ ਸਾਡਾ ਗੁਹਾਟੀ ਤੋਂ ਆਇਆ ਏ।
ਇਹ ਹਨੇਰੇ 'ਚ ਚਮਕਦਾ ਛੋਟੂ, ਇਹ ਹਨੇਰੇ 'ਚ ਲਾਈਟ ਮਾਰ ਕੇ ਦੇਖੀ, ਚਮਕੂਗਾ ਇਹ।